ਆ। ਮੈਚ ਕਬੱਡੀ ਬਹੁਤ ਵੱਡੀ ਆ, ਉਹ ਵੀ ਤੁਸਾਂ ਵੇਖਣੀ ਆ। ਜਥੇਬੰਦੀ ਵਾਰਸ ਪੰਜਾਬ ਦੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਪਿਤਾ ਜੀ ਹੋਰਾਂ ਨੇ ਆਉਣਾ ਸੀ। ਉਹਨਾਂ ਦੇ ਥਾਂ ਸਰਦਾਰ ਸ਼ਮਸ਼ੇਰ ਸਿੰਘ ਜੀ ਪੱਧਰੀਆ, ਭਾਈ ਦਇਆ ਸਿੰਘ ਜੀ ਆਇਆਂ ਆਖਿਆ ਜਾਂਦਾ ਜੀ ਸਟੇਜ ਵੱਲੋਂ, ਪ੍ਰਬੰਧਕਾਂ ਵੱਲੋਂ, ਚਾਰ ਪੰਜ ਕੈਂਪ ਉਹਨਾਂ ਵੱਲੋਂ ਇਹ ਸੇਵਾ ਵਿੱਚ ਲੱਗੇ ਨੇ। ਜਿਸ ਵੀ ਚੀਜ਼ ਦੀ ਜ਼ਰੂਰਤ ਹੈ, ਸੋ ਧੰਨਵਾਦ ਕੀਤਾ ਜਾਂਦਾ ਹੈ। ਔਰ ਇਹ ਜੋ ਹੜ੍ਹ ਪੀੜਤ ਹੈ, ਜੋ ਪਾਣੀ ਆਇਆ ਹੈ, ਇਹਨੂੰ ਹਰ ਬੰਦੇ ਨੇ ਤੁਹਾਡੇ ਮੋਢੇ ਨਾਲ ਮੋਢਾ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਦੇ ਦਿਲ 'ਚ ਦਇਆ ਹੁੰਦੀ। ਤੇ ਆਖਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਤੁਸੀਂ ਤੇ ਲੋਕਾਂ ਦਾ ਢਿੱਡ ਭਰ ਕੇ ਫੇਰ ਆਪ ਛਕਣ ਵਾਲੇ ਹੋ। ਸਿੱਖ ਭਾਵੇਂ ਥੋੜ੍ਹੇ ਹੈ, ਤੁਹਾਡੀ ਇਮਾਨਦਾਰੀ ਦੀ ਧਾਕ ਆ ਦੁਨੀਆ ਵਿੱਚ, ਪੂਰੀ ਦੁਨੀਆ ਵਿੱਚ ਆ। ਤੁਹਾਡੀ ਕਿਰਤ ਕਰਨ ਦੀ ਧਾਕ ਆ ਪੂਰੀ ਦੁਨੀਆ ਵਿੱਚ। 18-18 ਘੰਟੇ ਵੀ ਤੁਸੀਂ ਕੰਮ ਕਰਕੇ ਦੱਸਿਆ ਲੋਕਾਂ ਨੂੰ। ਤੁਹਾਡਾ ਵੰਡ ਕੇ ਛਕਣ ਵਿੱਚ ਦੁਨੀਆ ਵਿੱਚ ਧਾਕ ਆ ਕਿ ਜੇ ਵੰਡ ਕੇ ਛਕਦਾ ਤੇ ਸਿੱਖ ਛਕਦਾ ਹੈ। ਆਪਣਿਆਂ ਨੂੰ ਛਕਾ ਕੇ ਨਹੀਂ ਵੀ ਵੰਡ ਲਿਆ। ਜੇ ਯੂਕਰੇਨ ਤੇ ਜੰਗ ਲੱਗ ਜਾਂਦੀ, ਉੱਥੇ ਬਸਤਰ ਲੈ ਕੇ, ਲੰਗਰ ਲੈ ਕੇ, ਦਵਾਈਆਂ ਲੈ ਕੇ, ਜਿਹੜੀ ਵੀ ਚੀਜ਼ ਦੀ ਲੋੜ ਹੈ, ਜੇ ਕਿਤੇ ਪਾਕਿਸਤਾਨ ਵਿੱਚ ਹੜ੍ਹ ਆ ਜਾਂਦਾ, ਜਿੱਥੇ ਵੀ, ਆਪਣੇ ਦੇਸ਼ ਦੀ ਇਕੱਲੀ ਗੱਲ ਨਹੀਂ, ਦੁਨੀਆ ਦੇ ਵਿੱਚ ਤੁਹਾਡਾ ਨਾਮ ਆ ਵੰਡ ਕੇ ਛਕਣ ਦਾ, ਇਮਾਨਦਾਰੀ ਦੀ ਮਿਹਨਤ ਨਾਲ। ਇਹ ਸੂਬੇ ਵਰਗਿਆਂ ਵੱਲ ਨਾ ਵੇਖ ਲਿਆ ਕਰੋ, ਇੱਕ ਉਹ ਵੀ ਇਹ ਜਿਹੜੇ ਬੇਈਮਾਨ ਹੈ, ਇਹਨਾਂ ਦੀ ਨਹੀਂ ਕੋਈ ਗੱਲ। ਤੁਸੀਂ ਧਰਮ ਦੀ ਕਿਰਤ ਕਰਕੇ ਉਹਦੇ ਵਿੱਚੋਂ ਵੰਡ ਕੇ ਛਕਦੇ ਆ, ਵੰਡ ਕੇ ਛਕਣ ਵਾਲਾ ਸਿਧਾਂਤ ਹੈ, ਆਏ ਗਏ ਦੀ ਸੇਵਾ ਕਰਨੀ। ਫਿਰ ਕਿਸੇ ਕੌਮ ਕੋਲੋਂ ਤੁਹਾਡੇ ਵਰਗਾ ਨਾਅਰਾ ਨਹੀਂ ਵੀ ਜਦੋਂ ਅਰਦਾਸ ਕਰਨੀ ਆਖਣਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਰੀ ਕਾਇਨਾਤ ਦਾ ਭਲਾ ਮੰਗਣ ਵਾਲੇ ਤੁਸੀਂ। ਫਿਰ ਬੜੇ ਬੜੇ ਧਨਾਢ ਪੁਰਸ਼ ਸਾਡੇ ਸਿੱਖਾਂ ਵਿੱਚ ਹੈ। ਇੱਕ ਤੇ ਜਾਣ ਨਾ ਲੈਣਾ ਵੀ ਸਿੱਖ ਗਰੀਬ ਆ, ਨਹੀਂ, ਸਿੱਖਾਂ ਵਰਗਾ ਅਮੀਰ ਨਹੀਂ ਕੋਈ ਨਹੀਂ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਹੈ। ਦੁਨੀਆ ਦੇ ਵਿੱਚ ਪੈਸਾ ਹੋਊਗਾ ਕਿ ਉਹ ਸ਼ਾਹੂਕਾਰਾਂ ਕੋਲ, ਪਰ ਉਹ ਜਿਹੜੇ ਆ ਵੰਡ ਕੇ ਨਹੀਂ ਛਕ ਸਕਦੇ। ਇੱਕ ਸੇਠ ਆ, ਉਹ ਚੱਲ ਗਿਆ ਜੱਟ ਗੋਹਲ ਦੀ ਰਾਖੇ, ਮੰਜਾ ਡਾਹ ਕੇ ਬੈਠਾ, ਕੋਲ ਖੂੰਡਾ, ਤੇ ਜਾਂਦਾ ਜਾਂਦਾ ਜਦ ਕਹਿੰਦਾ ਮਿਲ ਚੱਲਦਾ ਗਿਆ, ਤੁਰਨ ਲੱਗਾ ਤੇ ਉਹ ਸਰਦਾਰ ਨੇ ਵੇਖਿਆ ਪ੍ਰਸ਼ਾਦਾ ਆਉਣ ਡਿਆ। ਆਂਹਦਾ, ਸ਼ਾਹੂਕਾਰ ਜੀ ਬਹਿ ਜਾਓ, ਰੋਟੀ ਆਉਣ ਡਈ ਆ, ਗੱਪਾਂ ਲਾ ਕੇ ਜਾਇਓ। ਬਹਿ ਗਿਆ ਸੇਠ। ਜਦੋਂ ਪ੍ਰਸ਼ਾਦਾ ਆਇਆ, ਦੋ ਤਿੰਨ ਸਬਜ਼ੀਆਂ, ਸ਼ੱਕਰ, ਘਿਓ, ਦਹੀਂ, ਅਚਾਰ, ਚਟਣੀ, ਕਈ ਕੁਝ। ਸ਼ਾਹੂਕਾਰ ਵੇਂਹਦਾ ਵੀ ਨਹੀਂ, ਇਹ 2 ਲੱਖ ਇਹਨੇ ਮੇਰਾ ਦੇਣਾ ਤੇ ਹੋਰਨਾਂ ਦੇ ਵੀ ਦੇਣੇ ਹੋਣੇ। ਤੇ ਆ ਪ੍ਰਸ਼ਾਦਾ ਦਾ ਬਾਦਸ਼ਾਹ ਵਾਲਾ, ਅਸੀਂ ਸੁੱਕੀਆਂ ਖਾਂਦੇ ਆ। ਆ ਗਿਆ ਘਰ ਤੇ ਨਹੁੰਆਂ ਨੂੰ ਕਹਿੰਦਾ, ਪੁੱਤ ਭਲਕ ਤੋਂ ਨਾ ਦੋ ਤਿੰਨ ਸਬਜ਼ੀਆਂ ਬਣਾਓ, ਖੀਰ ਵੀ ਬਣਾਓ ਬਦਾਮ ਬਦੂਮ ਪਾ ਕੇ, ਚਟਨੀ ਕੁੱਟੋ ਨਾਲ ਦਹੀਂ, ਸਵਾਦ ਨਾਲ ਰੋਟੀ ਖਾਈਏ। ਉਹ ਜੱਟ ਨੇ 2 ਲੱਖ ਮੇਰਾ ਦੇਣਾ, ਕੀ ਪਤਾ ਹੋਰ ਵੀ ਕਿੰਨਿਆਂ ਦੇ ਦੇਣੇ ਹੋਣ, ਤੇ ਬਾਦਸ਼ਾਹ ਵਰਗੀ ਰੋਟੀ ਖਾਣ ਡਿਆ। ਦੋ ਚਾਰ ਦਿਨ ਲੰਘੇ, ਉਹਨਾਂ ਨੇ ਆਖਿਆ, ਚੰਗਾ ਸ਼ੁਕਰ ਹੈ ਇਹਨੂੰ ਵੀ ਕਿਤੇ ਅਕਲ ਆ ਗਈ, ਵੀ ਇਹ ਕਹਿੰਦਾ ਵੀ ਬਣਾਓ ਹੀ ਕੱਖ ਨਾ। ਦੋ ਚਾਰ ਦਿਨ ਲੰਘੇ ਤੇ ਲਕਸ਼ਮੀ ਜਿਹੜੀ ਸੀ ਉਹ ਨੌਜਵਾਨ ਲੜਕੀ ਦੇ ਰੂਪ ਵਿੱਚ ਸਾਹਮਣੇ ਆ ਗਈ। ਕਹਿੰਦੀ, ਚੰਗਾ ਸ਼ੰਕਰਾ, ਮੈਂ ਚੱਲਦੀ ਫਿਰ। ਕਹਿੰਦਾ, ਤੂੰ ਕੌਣ? ਕਹਿੰਦੀ, ਮੈਂ ਲਕਸ਼ਮੀ। ਤੇ ਕਿਉਂ ਚੱਲੀ, ਕਿਉਂ? ਆਂਹਦੇ, ਤੂੰ ਤਾਂ ਹੁਣ ਮੈਨੂੰ ਉਡਾਉਣਾ ਸ਼ੁਰੂ ਕਰਤਾ, ਖਾਣਾ ਸ਼ੁਰੂ ਕਰਤਾ, ਤਾਂ ਮੈਂ ਤੇ ਤੇਰੇ ਕੋਲ ਤਾਂ ਹਾਂ ਵੀ ਤੂੰ ਮੈਨੂੰ ਸਾਂਭ ਸਾਂਭ ਰੱਖਦਾ ਹਾਂ। ਉਹ ਆਂਹਦਾ, ਨਾ, ਨਾ ਜਾਇਓ, ਨਹੀਂ, ਕੱਲ੍ਹ ਤੋਂ ਨਹੀਂ ਕਰਦੇ। ਤੇ ਉਹ ਆਪਣੇ ਮੁੰਡਿਆਂ ਨੂੰ ਆਵਾਜ਼ਾਂ ਮਾਰੇ, ਓਏ ਆਓ ਮਾਰੇ ਗਏ, ਸਵੇਰੇ ਲਿਆਓ ਵਾਣ, ਮੁੰਜ ਲਿਆਓ, ਵਾਣ ਵੱਟ ਕੇ ਤੇ ਲਿਆਈਏ ਪ੍ਰਸ਼ਾਦੇ ਜੋਗੇ। ਉਹ ਕਹਿੰਦਾ, 15 ਕਰੋੜ 7 ਲੱਖ ਤੇ ਹਜ਼ਾਰ 12, ਇੰਨੇ ਪੈਸੇ ਕੋਲ ਹੈ? 15 ਕਰੋੜ 7 ਲੱਖ ਤੇ ਹਜ਼ਾਰ 12, ਇੰਨਾ ਧਨ ਹੁੰਦੇ ਕਹੇ ਕਿੱਥੋਂ ਖਾਵਾਂਗੇ? ਸੋਮ ਕਹੇ ਕਿੱਥੋਂ ਖਾਵਾਂਗੇ? ਪੁੱਤਰਾਂ ਨੂੰ ਆਖੇ, ਲਿਆਓ ਮੁੰਜ ਤੇ ਵੱਟੋ ਵਾਣ, ਕੱਲ੍ਹ ਦੇ ਗੁਜ਼ਾਰੇ ਜੋਗਾ ਮੁੱਲ ਵੱਟ ਲਿਆਵਾਂਗੇ। ਕਹਿੰਦਾ, ਕੱਲ੍ਹ ਇੱਕ ਕੀੜਾ ਦਾਣਾ ਲੈ ਗਿਆ ਸੀ ਮੱਲੋ ਮੱਲੀ, ਦਾਣਾ ਲੈ ਗਿਆ ਸੀ ਮੇਰੇ ਰੋਕਦਿਆਂ ਰੋਕਦਿਆਂ, ਕੱਲ੍ਹ ਇੱਕ ਕੀੜਾ ਦਾਣਾ ਲੈ ਗਿਆ ਸੀ ਮੱਲੋ ਮੱਲੀ। ਉਸ ਦੇ ਅੰਦੇਸ਼ੇ ਨਾਲ ਅੱਜ ਰੋਟੀ ਨਾ ਪਕਾਵਾਂਗੇ, ਅੱਜ ਰਹਿਣ ਦੇ ਉਦਾਂ ਹੀ। ਉਸ ਦੇ ਅੰਦੇਸ਼ੇ ਨਾਲ ਅੱਜ ਰੋਟੀ ਨਾ ਪਕਾਵਾਂਗੇ। ਡੁੱਲ੍ਹ ਗਿਆ ਤੇਲ ਸੂਮ ਦਾੜ੍ਹੀ ਨੂੰ ਘਸਾਵੇ, ਲੋਕੋ ਆਖੇ, ਹਾਏ ਇੰਨਾ ਨੁਕਸਾਨ ਅਸੀਂ ਕਿਵੇਂ ਜਰ ਜਾਵਾਂਗੇ? ਜੱਟ ਦਾ ਸਭ ਕੁਝ ਰੁੜ੍ਹ ਗਿਆ, ਫਿਰ ਵੀ ਜਿਹੜੇ ਆਉਂਦੇ ਸੀ ਪਤਾ ਲੈਣ, ਆਂਹਦੇ ਉਹ ਜਲ ਪਾਣੀ ਛਕੋ, ਗੱਫਾ ਪਾਣੀ ਛਕੋ, ਚਾਹ ਪੀਓ, ਦੁੱਧ ਪੀਓ, ਇਹ ਤੁਹਾਡੇ ਤੇ ਬਖਸ਼ਿਆ। ਇੱਥੇ ਧਨ ਤੇ ਇੱਥੇ ਪਿਆ ਰਹਿ ਜਾਣਾ, ਪਰ ਕੋਈ ਕਮੀ ਨਹੀਂ। ਮੈਂ ਬੇਨਤੀ ਇਹ ਕਰ ਰਿਹਾ ਸੀ, ਦੁਖੀਆਂ ਦਾ ਦਰਦ ਵੰਡਾਉਣ ਵਾਲੇ ਤੁਸੀਂ ਹੋ, ਇਹ ਕਿਰਪਾ ਤਾਂ ਹੈ ਤੁਹਾਡੇ ਤੇ। ਸੈਦ ਖਾਨ ਜਰਨੈਲ ਆ ਗਿਆ ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜੇ, ਜਿੱਥੇ ਸ਼ਾਹੀ ਜਰਨੈਲ ਦੀ ਉਡੀਕ ਕਰ ਰਹੇ ਸੀ। ਬਾਈ ਧਾਰ ਦੇ ਪਹਾੜੀ ਰਾਜੇ ਅਗਲਵਾਣੀ ਆਏ, ਸਤਿਕਾਰ ਕੀਤਾ, ਜੀ ਆਇਆਂ ਆਖਿਆ। ਉਤਰਿਆ ਘੋੜੇ ਤੋਂ ਸੈਦ ਖਾਨ ਜਰਨੈਲ, ਤੰਬੂ ਵਿੱਚ ਬੈਠੇ, ਜਲ ਪਾਣੀ ਛਕਾਇਆ ਤੇ ਆਖਿਆ, ਜਰਨੈਲ ਸਾਹਿਬ, ਇਹ ਤੇ ਮੁਫਤ ਹੀ ਭਾਲੋ। ਕਹਿੰਦਾ, ਕਿਉਂ? ਕਹਿੰਦੇ, 500 ਸਿੰਘ ਸਾਰਾ ਬਾਕੀ ਵਾਢੀ ਕਰਨ ਗਏ, ਚੇਤ ਦਾ ਮਹੀਨਾ ਸੀ। ਤੁਸੀਂ ਆਏ ਹੋ ਦੂਰੋਂ, ਥੱਕੇ ਆਏ ਜੇ, ਕੱਲ੍ਹ ਨੂੰ ਕਰਾਂਗੇ, ਹੱਲਾ ਬੋਲਾਂਗੇ। ਸਿੰਘਾਂ ਨੂੰ ਕਰਕੇ ਸ਼ਹੀਦ ਗੁਰੂ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਜਾ ਕੇ ਇਨਾਮ ਲਏ ਜਾਣਗੇ।
ਗੁਰੂ ਕੇ ਸੂਰਮਿਆਂ ਨੂੰ ਕਮਜ਼ੋਰ ਦੱਸਦੇ, ਆਪਣੇ ਆਪ ਨੂੰ ਬਹਾਦਰ ਦੱਸਦੇ, ਆਪੋ ਆਪਣੇ ਤੰਬੂਆਂ ਵਿੱਚ ਆਰਾਮ ਕਰਨ ਵਾਸਤੇ ਚਲੇ ਗਏ। ਇਧਰ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਮਰ ਜੂੜੇ ਉਹ ਸੂਰਮੇ, ਉਹ ਵੀਰ ਸੁਪੁੱਤਰ, ਜਿਨ੍ਹਾਂ ਦੇ ਸਾਹਮਣੇ ਮੌਤ ਤੇ ਜ਼ਿੰਦਗੀ ਵਰਗੀ ਕੋਈ ਚੀਜ਼ ਹੀ ਨਹੀਂ। ਮੌਤ ਜ਼ਿੰਦਗੀ ਦਾ ਕੀ ਸਵਾਲ ਉੱਥੇ ਆ ਜਿੱਥੇ ਨਸ਼ੇ ਸ਼ਹਾਦਤ ਦੇ ਚੜ੍ਹੇ ਹੋਵਣ। ਜੱਗ ਨਾਲ ਉਹਨਾਂ ਜੱਗ ਨਾਲ ਵੰਡ ਵਿਹਾਰ ਕਾਹਦਾ, ਨਾਲ ਪ੍ਰੇਮ ਦੇ ਲੜੇ ਹੋਵਣ। ਨੱਸ ਜਾਵਣਾ ਕਿਧਰ ਤਲਵਾਰ ਹੇਠੋਂ, ਪ੍ਰੇਮ ਗੁਨਾਹ ਵਿੱਚ ਫੜੇ ਹੋਵਣ। ਪਾਲਾਂ ਬੰਨ੍ਹ ਪਿਆਰੇ ਦੇ ਦਰ ਉੱਤੇ ਧੌਣਾਂ ਇਉਂ ਝੁਕਾ ਕੇ ਖੜੇ ਹੋਵਣ। ਅੱਗੋਂ ਪਾਰਖੂ ਵੀ ਕਿਹੜੀ ਘੱਟ ਕਰਦੇ, ਵੇਖਣ ਆਸ਼ਕਾਂ ਤਾਈਂ ਅਜਮਾਏ ਕੇ ਤੇ ਦੇਣ ਵੇਖਦਾ ਪਰਵਾਨਿਆਂ ਦਾ ਪਹਿਲਾਂ ਤੇਗ ਦੀ ਧਾਰ। ਸਤਿਗੁਰੂ ਸਾਹਿਬ ਖਾਨ ਆਇਆ, ਕੀ ਹੁਕਮ ਹੈ? ਮਹਾਰਾਜ ਕਹਿਣ ਲੱਗੇ, ਮੇਰੇ ਵੀਰ ਸੁਪੁੱਤਰ, ਸਾਹਿਬ ਖਾਨ ਦੂਰੋਂ ਆਇਆ, ਥੱਕਾ ਆਇਆ, ਜਦੋਂ ਰਣ ਮੈਦਾਨ ਵਿੱਚ ਆਵੇਗਾ ਤੁਹਾਡਾ ਫਰਜ਼ ਹੈ ਉਹਦੇ ਮੁਕਾਬਲੇ ਤੇ ਜਾਣਾ। ਇਹ ਸ੍ਰੀ ਸਾਹਿਬ, ਇਹ ਕਿਰਪਾਨ ਕਿਸੇ ਤੇ ਵਾਰ ਕਰਨ ਵਾਸਤੇ ਨਹੀਂ ਪੈਂਦੀ, ਵਾਰ ਰੋਕਣ ਵਾਸਤੇ ਪੈਂਦੀ। ਇਹ ਤਾਂ ਤੇ ਉਡੀਕ ਹੋ ਰਹੀ ਤੇ ਜਿਹੜਾ ਆਇਆ ਹੀ ਇਸ ਚਾਅ ਨਾਲ, ਤੜਕੇ ਹੀ ਫੇਰ ਕੇ ਦਲਾਂ ਵਿੱਚ ਘੋੜਾ, ਆਪਣੇ ਗਾਜ਼ੀਆਂ ਨੂੰ, ਜਵਾਨਾਂ ਨੂੰ ਲੈ ਕੇ, ਪਹਾੜੀ ਰਾਜਿਆਂ ਨਾਲ ਲੈ ਕੇ ਰਣ ਮੈਦਾਨ ਵਿੱਚ ਆ ਬੁੱਕਿਆ ਹੈ। ਇਹ ਖਾਰੂ ਪਾਉਂਦਾ ਹੈ, ਨਾਅਰੇ ਮਾਰਦਾ ਹੈ। ਕਲਗੀਆਂ ਵਾਲੇ ਪਾਤਸ਼ਾਹ ਦੇ ਵੀਰ ਸੁਪੁੱਤਰ ਆਏ ਨੇ। ਸਤਿਗੁਰੂ ਕੀ ਹੁਕਮ ਹੈ? ਤਿਆਰ ਬਰ ਤਿਆਰ ਫੌਜਾਂ ਘੋੜਿਆਂ ਤੇ ਹੋਈਆਂ ਨੇ ਸਵਾਰ, ਨਿਕਲੀਆਂ ਨੇ ਬਾਹਰ। ਇੱਕ ਬੰਨੇ ਸੈਂਕੜੇ ਵੀ ਨਹੀਂ, ਇੱਕ ਬੰਨੇ ਹਜ਼ਾਰਾਂ ਹੈ। ਆਓ ਜਰਾ ਤੱਕੀਏ, ਜਿੱਤ ਤੇ ਹਾਰ ਦਾ ਫੈਸਲਾ ਕਰਨ ਵਾਸਤੇ ਦੋਵਾਂ ਧਿਰਾਂ ਦੇ ਸੂਰਮਿਆਂ ਨੇ ਲਾਈਆਂ ਨਗਾਰੇ ਤੇ ਚੋਟਾਂ ਤੇ ਲਹੂ ਡੋਲ੍ਹਵੀਂ ਲੜਾਈ ਅਨੰਦਪੁਰ ਸਾਹਿਬ ਦੇ ਗਿਰਦੇ ਹੈ।
ਜੈ ਰਾਜੇ ਅਲੀ ਦੇ ਰਣ ਨਾਅਰੇ ਲੱਗੇ, ਚਮਕਣ ਨੇਜੇ ਬਰਛੀਆਂ ਸੱਜੇ ਤੇ ਖੱਬੇ।
ਤੀਰ ਬਿਨਾਂ ਸੀ ਖੱਬਾ ਤੋਂ ਉੱਡਣ ਨੂੰ ਫਿਰਦੇ, ਮੱਚਿਆ ਜੁੱਧ ਘਮਸਾਨ ਦਾ ਅਨੰਦਪੁਰ ਦੇ ਗਿਰਦੇ।
ਲੱਗੀ ਚੋਟ ਨਗਾਰਿਆਂ ਤੇ ਰਾਗੀ ਨੱਚੇ, ਦੋਹਾਂ ਦਲਾਂ ਦੇ ਸੂਰਮੇ ਲਾੜਿਆਂ ਜਿਉਂ ਜੱਚੇ।
ਤੱਕ ਸ਼ਮਾਂ ਪਰਵਾਨਿਆਂ ਥਈਏ ਤਣ ਸਿਰ ਦੇ, ਮੱਚਿਆ ਜੁੱਧ ਘਮਸਾਨ ਦਾ ਅਨੰਦਪੁਰ ਦੇ ਗਿਰਦੇ।
ਨੀਤੀਆਂ ਦਾ ਵਰ ਪਿਆ ਜੋ ਸਾਵਣ ਝੜੀਆਂ, ਨੀਤੀਆਂ ਦਾ ਵਰ ਪਿਆ ਜੋ ਸਾਵਣ ਝੜੀਆਂ, ਕਾਸੇ ਫੜ ਕਲਯੁਗਣਾਂ ਰਤ ਪੀਣ ਨੂੰ ਖੜੀਆਂ।
ਪੈਣੀ ਹਿੱਸੇ ਪਤਾ ਨਹੀਂ ਜਿੱਤ ਕਿਹੜੀ ਧਿਰ ਦੇ, ਮੱਚਿਆ ਜੁੱਧ ਘਮਸਾਨ ਦਾ ਅਨੰਦਪੁਰ ਦੇ ਗਿਰਦੇ।
ਸਾਥੀ ਸਾਹਿਬ ਖਾਨ ਦਾ ਰਮਜ਼ਾਨ ਪਿਆ ਗੱਜੇ, ਆ ਮਰਦਾ ਮਿਹਣਾ ਤੁਸਾਂ ਲਈ ਜੇ ਰਣ ਚੋਂ ਭੱਜੇ।
ਉਹ ਵਿੱਚ ਦੋਜ਼ਖ ਦੀ ਅੱਗ ਦੇ ਮੋਮਨ ਨਹੀਂ ਕਿਰਦੇ, ਮੱਚਿਆ ਜਦ ਘਮਸਾਨ ਦਾ ਅਨੰਦਪੁਰ ਦੇ ਗਿਰਦੇ।
ਉਹ ਤੇਗਾਂ ਚੀਰ ਸੂਰਮੇ ਅੱਗ ਵਿੱਚੋਂ ਧੜਕੇ, ਅਣਖੀ ਜਿਉਂਦੇ ਜੱਗ ਤੇ ਨਹੀਂ ਮਰਦੇ ਮਰ ਕੇ।
ਉਹ ਚਾਹੁਰਾਂ ਨੂੰ ਵਰਨ ਦੇ ਸੀਆਂ,
ਚਾਹੁਰਾਂ ਨੂੰ ਵਰਨ ਦੇ ਸੀ ਦਿਲ ਵਿੱਚ ਚਿਰਦੇ।
ਮੱਚਿਆ ਜਦ ਘਮਸਾਨ ਦਾ ਅਨੰਦਪੁਰ ਦੇ ਗਿਰਦੇ।
ਉਹ ਤੇਗਾਂ ਵਰਗੇ ਸਿਰਾਂ ਨੂੰ, ਉਹ ਤੇਗਾਂ ਵਰਗੇ ਸਿਰਾਂ ਨੂੰ ਲਾ ਸੁੱਟਦੇ ਚੱਕਰ, ਕੀਨੀ ਧਰਮੀ ਦਲਾਂ ਦੀ ਸੀ ਪੂਰੀ ਟੱਕਰ।
ਉਹ ਜੱਤ ਕਿੰਨੀ ਜਾ ਅਨੰਦਪੁਰ ਦੇ ਗਿਰਦੇ।
ਚੱਕਰ ਗੋਲ ਤੀਰ ਤੋਂ ਧੰਨ ਗਏ।